ਡੀਸੀ ਮੋਗਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਡੀਸੀ ਮੋਗਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਧਿਆਪਕ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਅੱਗੇ ਆਓ ਮੈਮ, ਅੱਗੇ ਆਓ।
ਮੁਰਦਾਬਾਦ, ਮੁਰਦਾਬਾਦ!
ਆ ਫੜ ਲਓ।
ਫਿਰ ਕੁਛ ਤਾਂ ਹੋਵੇ ਮੇਰੇ ਕੋਲ।
ਆ ਫੜ ਲਓ ਮੈਡਮ।
ਪੰਜਾਬ ਸਰਕਾਰ ਮੁਰਦਾਬਾਦ!
ਵੀਡੀਓ ਆ, ਫੋਟੋਆਂ ਖਿੱਚ ਲਈ। ਆਜੋ, ਆਜੋ, ਆਜੋ।
ਮੁਰਦਾਬਾਦ, ਮੁਰਦਾਬਾਦ!
ਪ੍ਰਗਟ, ਪ੍ਰਗਟ।
ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਆਵਜ਼ਾ ਦਿਓ, ਮੁਆਵਜ਼ਾ ਦਿਓ! ਮੁਆਵਜ਼ਾ ਯਤੀਮ ਹੋਏ ਬੱਚਿਆਂ ਲਈ ਸਰਕਾਰੀ ਨੌਕਰੀ ਦੀ ਲਿਖਤੀ ਗਰੰਟੀ ਕਰੋ। ਗਰੰਟੀ ਕਰੋ, ਗਰੰਟੀ ਕਰੋ। ਯਤੀਮ ਹੋਏ ਬੱਚਿਆਂ ਲਈ ਸਰਕਾਰੀ ਨੌਕਰੀ ਦੀ ਲਿਖਤੀ ਗਰੰਟੀ ਕਰੋ। ਗਰੰਟੀ ਕਰੋ, ਗਰੰਟੀ ਕਰੋ। ਲੇਡੀ ਟੀਚਰ ਨੂੰ ਚੋਣ ਡਿਊਟੀ ਤੋਂ ਛੋੜ ਦਿਓ। ਛੋੜ ਦਿਓ, ਛੋੜ ਦਿਓ। ਲੇਡੀ ਟੀਚਰ ਨੂੰ ਚੋਣ ਡਿਊਟੀ ਤੋਂ ਛੋੜ ਦਿਓ। ਛੋੜ ਦਿਓ, ਛੋੜ ਦਿਓ। ਬੰਦੇ ਖਾਨ ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬੰਦੇ ਖਾਨ ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੀੜਤ ਬੱਚਿਆਂ ਨੂੰ ਦੋ ਦੋ ਕਰੋੜ ਦਾ ਮੁਆਵਜ਼ਾ ਦਿਓ। ਮੁਆਵਜ਼ਾ ਦਿਓ, ਮੁਆਵਜ਼ਾ ਦਿਓ। ਪੀੜਤ ਬੱਚਿਆਂ ਨੂੰ ਦੋ ਦੋ ਕਰੋੜ ਦਾ ਮੁਆਵਜ਼ਾ ਦਿਓ। ਦੋ ਦੋ ਕਰੋੜ ਦਾ ਮੁਆਵਜ਼ਾ ਲੈ ਕੇ ਰਹਾਂਗੇ। ਦੋ ਦੋ ਕਰੋੜ ਦਾ ਮੁਆਵਜ਼ਾ ਲੈ ਕੇ ਰਹਾਂਗੇ। ਡੀਸੀ ਮੋਗਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਡੀਸੀ ਮੋਗਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਗੇ ਦਾ ਘਟੀਆ ਸਿਵਲ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਗੇ ਦਾ ਘਟੀਆ ਸਿਵਲ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੇਡੀ ਟੀਚਰਾਂ ਨੂੰ ਚੋਣ ਡਿਊਟੀ ਤੋਂ ਛੋੜ ਦਿਓ। ਛੋੜ ਦਿਓ, ਛੋੜ ਦਿਓ। ਲੇਡੀ ਟੀਚਰਾਂ ਨੂੰ ਚੋਣ ਡਿਊਟੀ ਤੋਂ ਛੋੜ ਦਿਓ।
ਮੇਰੇ ਤੋਂ ਪਹਿਲਾਂ ਸਤਿਕਾਰਯੋਗ ਬੁਲਾਰਿਆਂ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਵੀ ਸਾਡਾ ਇੱਥੇ ਡੀਸੀ ਸਾਹਿਬ ਦੇ ਕੰਪਲੈਕਸ ਦੇ ਸਾਹਮਣੇ ਬੈਠ ਕੇ ਨਾਅਰੇਬਾਜ਼ੀ ਕਰਨਾ ਜਾਂ ਮੁਆਵਜ਼ਾ ਮੰਗਣਾ ਬਿਲਕੁਲ ਜਾਇਜ਼ ਆ। ਅੱਜ ਅਸੀਂ ਸਾਰੇ
ਸਾਰੀਆਂ ਔਰਤਾਂ ਬਿਨਾਂ ਪਤੀ ਤੋਂ ਆਪਦੇ ਬੱਚੇ ਪਾਲ ਲੈਂਦੀਆਂ, ਡਾਕਟਰ ਇੰਜੀਨੀਅਰ ਤੱਕ ਬਣਾ ਲੈਂਦੀਆਂ। ਪਰ ਤੁਸੀਂ ਇਹ ਦੇਖੋ, ਇੱਕ ਜਣਾ ਵੀ ਹੁੰਦਾ, ਅਸੀਂ ਮੰਨ ਲੈਂਦੇ ਵੀ ਇੱਕ ਕਰੋੜ ਮੁਆਵਜ਼ਾ ਦੇ ਦਿੰਦੇ, ਉਹ ਰੋਟੀ ਰੋਜੀ ਉਹਦੀ ਕਮਾ ਸਕਦੇ ਸੀ। ਪਰ ਸ਼ਰਾਬ ਨਾਲ ਮਰਨ ਵਾਲਿਆਂ ਨੂੰ ਤਾਂ ਪੱਚੀ ਪੱਚੀ ਲੱਖ ਰੁਪਈਆ ਤੇ ਨੌਕਰੀਆਂ ਦੀ ਗਰੰਟੀ ਕਰ ਦਿੱਤੀ ਜਾਂਦੀ ਆ। ਤੇ ਤੁਸੀਂ ਆਪ ਉਦੋਂ ਦੇ ਦੇਖੋ, ਤੁਸੀਂ ਸੜਕਾਂ ਤੇ ਰੋਲ ਰਹੇ ਹੋ ਤੇ ਡੀਸੀ ਨੇ ਇੱਕ ਵਾਰੀ ਹਾਂ ਨਾਰਾ ਵੀ ਨਹੀਂ ਮਾਰਿਆ ਤੇ ਲਾਲੀਪੌਪ ਦੇ ਕੇ ਤੋਰ ਦਿੰਦੇ ਆ। ਇਹਨਾਂ ਨੂੰ ਪਤਾ ਨਹੀਂ ਵੀ ਇਹਨਾਂ ਅਧਿਆਪਕਾਂ ਤੋਂ ਪੜ੍ਹ ਕੇ ਆਏ ਆ। ਭਾਈ ਗੱਲ ਮਨਜੀਤ ਧਨੇਰ ਨੂੰ ਭਾਈ ਅੱਗ ਲਵਾਉਂਦੇ, ਅੱਗ ਅੱਗ ਵਾਲਾ ਟਾਈਮ ਲਵਾਉਂਦੇ। ਦੋ ਮਿੰਟ ਗੱਲ ਖਤਮ ਕਰਕੇ ਜਾਉਂਗੇ। ਮਨਜੀਤ ਧਨੇਰ ਵਾਲੀ ਜਿਹੜੀ ਸਜ਼ਾ ਮਾਫ ਕਰਾਈ ਸੁਪਰੀਮ ਕੋਰਟ ਦੀ, ਉਹ ਤੁਹਾਡੇ ਸਿਰ ਤੇ ਹੀ ਸੀ। ਪੀਲੀਆਂ ਚੁੰਨੀਆਂ ਦੇ ਹੜ੍ਹ ਬੰਨ ਬੰਨ ਕੇ।
ਨਾਰੀ ਸ਼ਕਤੀ ਜ਼ਿੰਦਾਬਾਦ।
ਬਹੁਤ ਬਹੁਤ ਧੰਨਵਾਦ ਭੈਣ ਜੀ। ਹੁਣ ਮੈਂ ਬੇਨਤੀ ਕਰਾਂਗਾ ਸਾਥੀ ਦਿਗਵਿਜੇਪਾਲ ਸ਼ਰਮਾ ਜੀ ਨੂੰ, ਉਹ ਆਉਣ ਅਤੇ ਅਗਲੇ ਪ੍ਰੋਗਰਾਮ ਬਾਰੇ।
ਸਤਿਕਾਰਯੋਗ ਜ਼ਿਲ੍ਹਾ ਪ੍ਰਧਾਨ ਅਮਨ ਅਰੋੜਾ ਨੂੰ ਦਿੱਤਾ ਮੰਗ ਪੱਤਰ, ਪਰ ਗੱਲ ਨਿਬੜੀ ਨਹੀਂ। ਅਸੀਂ ਅੱਜ ਡੀਸੀ ਨੂੰ ਸੁਣਾਉਣੀ ਕਰਨ ਆਏ ਹਾਂ ਵੀ ਅਸੀਂ ਅਠਾਰਾਂ ਤਰੀਕ ਨੂੰ ਪੰਜਾਬ ਦੇ ਵਿੱਚ ਸੂਬੇ ਦੀ ਸਭ ਤੋਂ ਵੱਡੀ ਅਧਿਆਪਕਾਂ ਦੀ ਰੈਲੀ ਕਰਾਂਗੇ। ਸਾਡਾ ਕੰਮ ਸੜਕਾਂ ਤੇ ਬਹਿਣਾ ਨਹੀਂ, ਬੱਚਿਆਂ ਨੂੰ ਪੜ੍ਹਾਉਣਾ ਸਾਡੀ ਅਣਸਰਦੀ ਲੋੜ ਬਣ ਗਈ। ਠੀਕ ਆ, ਅਧਿਆਪਕ ਧੂਰਕੋਟ ਹੋਇਆ ਸਤਾਈ ਤਰੀਕ ਨੂੰ, ਉਨੱਤੀ ਤਰੀਕ ਨੂੰ ਖੋਟੇ ਹੋਇਆ, ਇਕੱਤੀ ਤਰੀਕ ਨੂੰ ਪੱਤੋ ਹੋਇਆ, ਹੁਣ ਇੱਥੇ ਕੈਂ ਚੌਥਾ ਕੈਂਡਲ ਮਾਰਚ ਆ।
ਬਿਨਾਂ ਲੋਗੋ ਤੋਂ ਹੀ ਹੈ। ਨਹੀਂ, ਲੋਗੋ ਹੈ ਨਹੀਂ। ਚਲੋ ਮੈਂ ਕਰਾ ਦੇਣਾ, ਤੁਸੀਂ ਕਰ ਲਓ।
ਪੰਜਾਬ ਭਰ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਕੈਂਡਲ ਮਾਰਚ ਚੱਲੀ ਜਾਂਦੇ ਆ। ਸਤਿਕਾਰਯੋਗ ਸਾਥੀਓ, ਬੜੀ ਇਹ ਦੁੱਖ ਦੀ ਗੱਲ ਆ, ਸਾਲ ਦੀ ਸਰਵਿਸ ਦੇ ਵਿੱਚ ਸਭ ਤੋਂ ਮਾੜਾ ਹਾਲਤ ਸਿੱਖਿਆ ਦੀ ਹੋਣਾ। ਐਜੂਕੇਸ਼ਨ ਦੀ ਕੁਆਲਿਟੀ ਬਿਲਕੁਲ ਜ਼ੀਰੋ ਹੋ ਗਈ। ਹਜ਼ਾਰਾਂ ਦੀ ਗਿਣਤੀ ਵਿੱਚ ਪੰਜਾਬ ਦੇ ਵਿੱਚ ਦੋ ਹਜ਼ਾਰ ਸਕੂਲਾਂ ਦੇ ਵਿੱਚੋਂ ਗਿਆਰਾਂ ਸੌ ਸਕੂਲਾਂ ਦੇ ਵਿੱਚ ਤਾਂ ਪ੍ਰਿੰਸੀਪਲ ਹੀ ਹੈ ਨਹੀਂ। ਇਹ ਇਹ ਹਾਲਤਾਂ ਨਾਲ ਅਸੀਂ ਜੂਝ ਰਹੇ ਹਾਂ, ਸਿੱਖਿਆ ਨੂੰ ਚੰਗੀ ਬਣਾਉਣ ਲਈ ਜੂਝ ਰਹੇ ਹਾਂ। ਸਾਡੇ ਦੋ ਸਾਥੀ ਸ਼ਹੀਦ ਹੋ ਗਏ। ਬਾਰਾਂ ਵਜੇ ਬੁਲਾਇਆ ਵੀ ਆਓ, ਠੀਕ ਆ, ਚੌਥੇ ਗੇੜ ਦੀ ਗੱਲਬਾਤ ਡੀਸੀ ਸਾਹਿਬ ਨਾਲ ਕਰਾਂਗੇ, ਤਾਂ ਟੇਬਲ ਤੇ ਹੀ ਗੱਲ ਨਿਬੜਨੀ ਆ। ਅਸੀਂ ਕਿਹੜਾ ਉਹਨਾਂ ਤੋਂ ਰਾਜ ਭਾਗ ਮੰਗਦੇ ਆ? ਅਸੀਂ ਮੰਗਦੇ ਹਾਂ ਆਪਣੇ ਸਾਥੀਆਂ ਵਾਸਤੇ ਯੋਗ ਮੁਆਵਜ਼ਾ, ਉਹਨਾਂ ਦੇ ਬੱਚਿਆਂ ਦੀ ਨੌਕਰੀ ਦੀ ਗਰੰਟੀ। ਡੀਐਸਪੀ ਸਾਹਿਬ ਆਉਣ ਤੇ
ਜ਼ਿੰਦਾਬਾਦ, ਜ਼ਿੰਦਾਬਾਦ।
ਹੈਲੋ, ਅਧਿਆਪਕ ਜਥੇਬੰਦੀ ਜਿੰਨੇ ਵੀ ਸਾਡੇ ਭੈਣ ਭਰਾ ਜਿਹੜੇ ਆਏ ਆ, ਉਹ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਜਿਹੜਾ ਡੀਸੀ ਸਾਹਿਬ ਨੂੰ ਜਿਹੜੀ ਸਾਡੀ ਗੱਲਬਾਤ ਹੋਈ ਹੈ, ਉਹਨਾਂ ਨੇ ਕੱਲ੍ਹ ਦਾ ਜਿਹੜਾ ਮੀਟਿੰਗ ਦਾ ਬਾਰਾਂ ਵਜੇ ਦਾ ਟਾਈਮ ਦਿੱਤਾ।
ਹਾਂ, ਸਤਿਕਾਰਯੋਗ ਸਾਥੀਓ, ਜਿੰਨੇ ਵੀ ਸਾਥੀਆਂ ਨੇ ਜਥੇਬੰਦੀਆਂ ਦੀਆਂ ਮੋਗੇ ਜ਼ਿਲ੍ਹੇ ਦੀਆਂ ਸਮੂਹ ਅਧਿਆਪਕ ਜਥੇਬੰਦੀਆਂ ਦੇ ਉੱਤੇ ਇੰਨਾ ਭਰੋਸਾ ਪ੍ਰਗਟਾਇਆ, ਵਿਸ਼ੇਸ਼ ਕਰਕੇ ਸਾਡੀਆਂ ਭੈਣਾਂ ਦਾ, ਜਿਹੜੀਆਂ ਇੰਨਾ ਲੰਬਾ ਸਮਾਂ ਇੱਥੇ ਬੈਠੀਆਂ, ਸਾਰਿਆਂ ਦਾ ਬਹੁਤ ਧੰਨਵਾਦ। ਅਸੀਂ ਕੋਈ ਕਰੜੀ ਕਾਲ ਦੇਵਾਂਗੇ, ਨੈਸ਼ਨਲ ਹਾਈਵੇ ਜਾਮ ਕਰਾਂਗੇ, ਕੁਝ ਹੋਰ ਕਰਾਂਗੇ। ਸਰਕਾਰ ਸਹਿਰਤਾ ਵਾਸਤੇ ਇਸ ਮਸਲੇ ਨੂੰ ਅਧਿਆਪਕਾਂ ਨੂੰ ਯੋਗ ਮੁਆਵਜ਼ਾ ਤੇ ਸਰਕਾਰੀ ਨੌਕਰੀ ਦਾ ਪ੍ਰਬੰਧ ਕਰੇ। ਸ਼ਾਮਲ ਹੋਣ ਵਾਲੇ ਸਾਥੀਆਂ ਦਾ।
ਸਾਡੇ ਪਿਛਲੇ ਦਿਨਾਂ ਦੇ ਵਿੱਚ ਜਦੋਂ ਚੋਣਾਂ ਡਿਊਟੀ ਸੀਗੀ, ਚੋਣਾਂ ਦੀ ਡਿਊਟੀ ਸੀ, ਉਸ ਸਮੇਂ ਸਾਡੇ ਦੋ ਸਾਥੀ ਇਸ ਸਿਆਸੀ ਭੇਟ ਦੇ ਵਿੱਚ ਚੜ੍ਹ ਗਏ ਸੀ, ਉਹਨਾਂ ਦੀ ਮੌਤ ਹੋ ਗਈ ਸੀਗੀ ਤੇ ਸਰਕਾਰ ਨੇ ਉਹਨਾਂ ਨੂੰ ਕੋਈ ਮੁਆਵਜ਼ਾ, ਮਤਲਬ ਵਾਜਬ ਮੁਆਵਜ਼ਾ ਦੇਣ ਦੀ ਗੱਲ ਨਹੀਂ ਕੀਤੀ। ਪਹਿਲਾਂ ਡੀਸੀ ਸਾਹਿਬ ਸਾਨੂੰ ਇਹ ਬਾਰ-ਬਾਰ ਵਿਸ਼ਵਾਸ ਦਵਾਈ ਗਏ ਵੀ ਬੱਚਿਆਂ ਲਈ ਚੰਗਾ ਮੁਆਵਜ਼ਾ ਦਿੱਤਾ ਜਾਊਗਾ, ਜਦੋਂ ਕਿ ਸ਼ਰਾਬ ਪੀਣ ਵਾਲਿਆਂ ਵਾਸਤੇ ਤਾਂ ਪੱਚੀ ਪੱਚੀ ਲੱਖ ਰੁਪਈਆ ਮੁਆਵਜ਼ਾ ਤੇ ਪੱਕੀ ਨੌਕਰੀ ਦਿੱਤੀ ਗਈ। ਸਾਡੇ ਸਾਥੀਆਂ ਵਾਸਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਦਸ ਦਸ ਲੱਖ ਰੁਪਈਆ ਮੁਆਵਜ਼ਾ ਦਿੱਤਾ ਤੇ ਬਸ ਇੱਕ ਇਹ ਗੱਲ ਕਹੀ ਆ ਵੀ ਉਹਨਾਂ ਦੀ ਪੜ੍ਹਾਈ ਦਾ ਖਰਚਾ ਦਿੱਤਾ ਜਾਊਗਾ, ਉਹਨਾਂ ਲਈ ਨੌਕਰੀ ਦਾ ਵੀ ਕੋਈ ਵਾਅਦਾ ਨਹੀਂ ਕੀਤਾ ਗਿਆ। ਜਦੋਂ ਕਿ ਸਾਡੇ ਜਥੇਬੰਦੀਆਂ ਦੀ ਸਾਰਾ ਪਿਛਲੇ ਦਿਨਾਂ ਦੇ ਵਿੱਚ ਸਤਾਰਾਂ ਜਥੇਬੰਦੀਆਂ ਦੀ ਮੀਟਿੰਗ ਹੋਈ ਤੇ ਉਹਨਾਂ ਵਾਸਤੇ ਇੱਕ ਇੱਕ ਕਰੋੜ ਮੁਆਵਜ਼ੇ ਦੀ ਮੰਗ ਕੀਤੀ ਗਈ। ਇਸ ਗੱਲ ਤੇ ਸਰਕਾਰ ਨੇ ਬਿਲਕੁਲ ਉੱਤਾ ਨਹੀਂ ਵਾਚਿਆ। ਇੱਕ ਮਹੀਨਾ ਬੀਤ ਜਾਣ ਦੇ ਬਾਵਜੂਦ ਵੀ ਕੋਈ ਵੀ ਐਲਾਨ ਨਹੀਂ ਹੋਇਆ। ਇਸ ਗੱਲ ਕਰਕੇ ਅਸੀਂ ਅੱਜ ਮੋਗਾ ਵਿਖੇ ਕੈਂਡਲ ਮਾਰਚ ਕੀਤਾ। ਤਿੰਨ ਮਾਰਚ ਅੱਗੇ ਕੀਤੇ ਗਏ ਸੀ, ਇੱਕ ਧੂੜਕੋਟ ਰਣਸੀਂਹ ਵਿਖੇ ਜਿਹੜਾ ਉਹਨਾਂ ਦਾ ਆਪਣਾ ਪਿੰਡ ਹੈ, ਇੱਕ ਪੱਤੋ ਹੀਰਾ ਸਿੰਘ ਜਿੱਥੇ ਮੈਡਮ ਕਮਲਜੀਤ ਕੌਰ ਪੜ੍ਹਾਉਂਦੇ ਸੀ, ਤੇ ਇੱਕ ਖੋਟੇ ਵਿਖੇ ਜਿੱਥੇ ਜਸਕਰਨ ਸਿੰਘ ਪੜ੍ਹਾਉਂਦੇ ਸੀਗੇ। ਤੇ ਅੱਜ ਮੋਗਾ ਜ਼ਿਲ੍ਹੇ ਦੇ ਵਿੱਚ ਅਸੀਂ ਕੈਂਡਲ ਮਾਰਚ ਕਰਕੇ ਤੇ ਅਠਾਰਾਂ ਤਰੀਕ ਦੀ ਬਹੁਤ ਵੱਡੀ ਰੈਲੀ ਕਰਨ ਜਾ ਰਹੇ ਹਾਂ। ਇਸ ਗੱਲ ਕਰਕੇ ਅਸੀਂ ਅੱਜ ਡੀਸੀ ਸਾਹਿਬ ਨੂੰ ਸੁਣਾਉਣੀ ਕਰਨ ਆਏ ਸੀਗੇ ਵੀ ਜੇ ਇਹ ਮੁਆਵਜ਼ਾ ਨਾ ਦਿੱਤਾ ਗਿਆ ਤੇ ਬੱਚਿਆਂ ਦੀ ਨੌਕਰੀ ਦੀ ਗਰੰਟੀ ਨਾ ਕੀਤੀ ਜਾਏਗੀ ਜਾਵੇਗੀ ਤਾਂ ਫਿਰ ਅਸੀਂ ਵੱਡੇ ਸੰਘਰਸ਼ ਵਿੱਢਾਂਗੇ। ਮੁਆਵਜ਼ਾ ਸਿਰਫ ਦਸ ਦਸ ਲੱਖ ਰੁਪਈਆ, ਜਿਹੜਾ ਕਿ ਉਹਨਾਂ ਦੇ ਦੋਨਾਂ ਜਣਿਆਂ ਦੀ ਇੱਕ ਸਾਲ ਦੀ ਤਨਖਾਹ ਹੀ ਬਣਦੀ ਆ। ਤੇ ਜਦੋਂ ਕਿ ਬੱਚਿਆਂ ਨੂੰ ਤੁਸੀਂ ਵੀ ਜਾਣਦੇ ਆ, ਅੱਜ ਕੱਲ੍ਹ ਜੇ ਵੱਡੀਆਂ ਪੜ੍ਹਾਈਆਂ ਕਰਨੀਆਂ ਤਾਂ ਡਾਕਟਰੀ ਦੀ ਜਿਹੜੀ ਫੀਸ ਆ ਉਹ ਇੱਕ ਸਾ ਇੱਕ ਡਾਕਟਰ ਬਣਾਉਣ ਤੇ ਤੀਹ ਪੈਂਤੀ ਲੱਖ ਰੁਪਈਆ ਜੇ ਸਰਕਾਰੀ ਸੀਟ ਲੈਂਦਾ ਤਾਂ ਵੀ ਲੱਗ ਜਾਂਦਾ। ਤਾਂ ਤੁਸੀਂ ਦੱਸੋ ਵੀ ਇੱਕ ਦੋ ਬੱਚਿਆਂ ਵਾਸਤੇ, ਜਿਹੜਾ ਇੱਕ ਗਿਆਰਾਂ ਸਾਲ ਦਾ ਬੱਚਾ ਤੇ ਇੱਕ ਚੌਦਾਂ ਸਾਲ ਦਾ ਬੱਚਾ, ਉਹਦੇ ਵਾਸਤੇ ਕੀ ਇਹ ਮੁਆਵਜ਼ਾ ਵਾਜਬ ਹੈ? ਇਹ ਆਪਾਂ ਤੁਸੀਂ ਦੇਖ ਲਓ ਮਹਿੰਗਾਈ ਦੇ ਸਮੇਂ ਦੇ ਵਿੱਚ ਵੀ ਇਹ ਕਿੰਨਾ ਕੁ ਵਾਜਬ ਮੁਆਵਜ਼ਾ, ਜਦੋਂ ਸ਼ਰਾਬ, ਨਕਲੀ ਸ਼ਰਾਬ ਪੀਣ ਵਾਲਿਆਂ ਨੂੰ ਪੱਚੀ ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾਂਦਾ ਤੇ ਇੱਕ ਦੇਸ਼ ਦੇ ਨਿਰਮਾਤੇ ਲਈ ਦਸ ਲੱਖ ਰੁਪਈਏ ਮੁਆਵਜ਼ੇ ਦੀ ਗੱਲ ਕੀਤੀ ਜਾਂਦੀ ਆ। ਤੇ ਇਹ ਦੇਖੋ ਵੀ ਜਿਹੜੀ ਪੰਜਾਬ ਸਰਕਾਰ ਆ ਉਹ ਮੁਲਾਜ਼ਮਾਂ ਦੇ ਪ੍ਰਤੀ ਕਿੰਨੀ ਕੁ ਸੁਹਿਰਦ ਆ। ਅਸੀਂ ਅਠਾਰਾਂ ਤਰੀਕ ਨੂੰ ਪੰਜਾਬ ਪੱਧਰੀ ਰੈਲੀ ਕਰਨ ਜਾ ਰਹੇ ਹਾਂ ਮੋਗਾ ਵਿਖੇ, ਤੇ ਉਸ ਤੋਂ ਬਾਅਦ ਜਿਹੜਾ ਉਦਣ ਸਾਡੀਆਂ ਜਥੇਬੰਦੀਆਂ ਦਾ ਉਪਰੰਤ ਜਿਹੜਾ ਵੀ ਫੈਸਲਾ ਹੋਊਗਾ ਉਹ ਲਾਗੂ ਕੀਤਾ ਜਾਊਗਾ।
ਦੋ ਅਧਿਆਪਕ ਸਾਥੀ ਇਸ ਚੋਣ ਨਾਕਸ ਪ੍ਰਬੰਧ ਕਰਕੇ ਚੋਣਾਂ 'ਚ ਸ਼ਹੀਦ ਹੋ ਗਏ, ਉਹਨਾਂ ਵਾਸਤੇ ਠੋਸ ਮੁਆਵਜ਼ਾ, ਜਿਹੜੀਆਂ ਜਥੇਬੰਦੀਆਂ ਦੀ ਦੋ ਦੋ ਕਰੋੜ ਮੁਆਵਜ਼ੇ ਦੀ ਮੰਗ, ਉਹਨਾਂ ਦੇ ਬੱਚਿਆਂ ਨੂੰ ਸਰਕਾਰੀ ਨੌਕਰੀ ਦਾ ਪ੍ਰਬੰਧ। ਅਸੀਂ ਮੋਗੇ ਦੇ ਵਿੱਚ ਕੈਂਡਲ ਮਾਰਚ ਕਰਨ ਤੋਂ ਬਾਅਦ ਡੀਸੀ ਦਫ਼ਤਰ ਮੋਗਾ ਦਾ ਅੱਜ ਘਿਰਾਓ ਕੀਤਾ। ਉਸ ਘਿਰਾਓ ਦੇ ਵਿੱਚ ਸਾਡੀ ਮੰਗ ਸੀ ਵੀ ਡੀਸੀ ਜਿਹੜਾ ਮੋਗੇ ਦਾ ਉਹ ਸਾਡੇ ਨਾਲ ਗੱਲਬਾਤ ਕਰੇ। ਡੀਸੀ ਨੇ ਸਾਨੂੰ ਸੋਲਾਂ ਤਰੀਕ ਨੂੰ, ਉੱਨੀ ਤਰੀਕ ਨੂੰ ਤੇ ਦੋ ਜਨਵਰੀ ਨੂੰ ਲਾਰਾ ਲਾਇਆ ਵੀ ਅਸੀਂ ਲਿਖਤੀ ਪੱਤਰ ਜਾਰੀ ਕਰਾਂਗੇ ਉਹਨਾਂ ਬੱਚਿਆਂ ਵਾਸਤੇ ਨੌਕਰੀ ਦਾ ਤੇ ਮੁੱਖ ਮੰਤਰੀ ਪੰਜਾਬ ਘਰੇ ਆ ਕੇ ਉਹਨਾਂ ਨੂੰ ਮੁਆਵਜ਼ਾ ਦੇਣਗੇ। ਇੱਕ ਮਹੀਨੇ ਦੇ ਸੰਘਰਸ਼ ਦੇ ਵਿੱਚ ਕੋਈ ਵੀ ਮੰਗ ਨਹੀਂ ਮੰਨੀ ਗਈ। ਇਸ ਕਰਕੇ ਡਿਪਟੀ ਕਮਿਸ਼ਨਰ ਮੋਗਾ ਨੂੰ ਅੱਜ ਅਸੀਂ ਸੁਣਾਉਣੀ ਕਰਨ ਆਏ ਸੀ, ਉਹਨਾਂ ਨਾਲ ਗੱਲਬਾਤ ਕਰਨ ਆਏ ਸੀਗੇ ਵੀ ਸਾਡੀ ਇਸ ਮੰਗ ਦਾ ਠੋਸ ਹੱਲ ਕੱਢਣ। ਉਹ ਤਾਂ ਦਸ ਲੱਖ ਰੁਪਏ ਦਾ ਮੁਆਵਜ਼ਾ ਸੀ, ਦਸ ਲੱਖ ਕੋਈ ਮੁਆਵਜ਼ਾ, ਉਹ ਤਾਂ ਕੋਝਾ ਮਜ਼ਾਕ ਆ। ਜਿਹੜੇ ਅਧਿਆਪਕ ਆ, ਉਹਨਾਂ ਨੇ ਤੇਰਾਂ ਤੇਰਾਂ ਸਾਲਾਂ ਦੀ ਨੌਕਰੀ ਪਈ ਸੀ, ਇੱਕ ਇੱਕ ਲੱਖ ਰੁਪਈਆ ਤਨਖਾਹ ਲੈਂਦੇ ਸੀ। ਅੱਜ ਅੰਤਾਂ ਦੀ ਮਹਿੰਗਾਈ ਦੇ ਵਿੱਚ ਦਸ ਲੱਖ ਰੁਪਈਏ ਮੁਆਵਜ਼ੇ ਨਾਲ ਕੀ ਬਣੂਗਾ? ਦਸ ਲੱਖ ਰੁਪਈਏ ਮੁਆਵਜ਼ੇ ਨਾਲ ਬੱਚੇ ਆਪਦੀ ਪੜ੍ਹਾਈ ਕਿਵੇਂ ਪੂਰੀ ਕਰਨਗੇ, ਜ਼ਿੰਦਗੀ ਕਿਵੇਂ ਜਿਉਣਗੇ? ਉਹਨਾਂ ਦੇ ਪਰਿਵਾਰ ਨੇ ਤੇ ਅਧਿਆਪਕ ਜਥੇਬੰਦੀਆਂ ਨੇ ਜਿਹੜਾ ਮੁਆਵਜ਼ਾ ਸੀ ਉਹਨੂੰ ਅਸੀਂ ਨਕਾਰਤਾ ਸੀ। ਅਗਲੀ ਰਣਨੀਤੀ ਜੀ, ਕੱਲ ਨੂੰ ਡੀਸੀ ਮੋਗਾ ਨੇ ਸਾਨੂੰ ਮੀਟਿੰਗ ਵਾਸਤੇ ਬੁਲਾਇਆ, ਅਸੀਂ ਮੀਟਿੰਗ ਕਰਾਂਗੇ ਤੇ ਅਠਾਰਾਂ ਤਰੀਕ ਨੂੰ ਪੰਜਾਬ ਦੀਆਂ ਅਧਿਆਪਕ ਜਥੇਬੰਦੀਆਂ ਦੀ ਨਵੀਂ ਅਨਾਜ ਮੰਡੀ ਮੋਗਾ ਦੇ ਵਿੱਚ ਰੈਲੀ ਆ। ਪੰਜਾਬ ਭਰ ਦੀਆਂ ਸਤਾਰਾਂ ਅਧਿਆਪਕ ਜਥੇਬੰਦੀਆਂ ਅਸੀਂ ਰੈਲੀ ਕੀਤੀ ਜਾਣੀ ਆ। ਰੈਲੀ ਕਰਕੇ ਅਸੀਂ ਰੈਲੀ ਦੇ ਵਿੱਚ ਫਿਰ ਫੈਸਲਾ ਲਵਾਂਗੇ ਅਗਲੇ ਸੰਘਰਸ਼ ਕੀ ਕਰਨਾ।